ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਸ਼ਾਮ 84 ਦੇ ਨਜ਼ਦੀਕ ਇੱਕ ਪਿੰਡ ਪੈਂਦਾ ਜੰਡੀ, ਜਿੱਥੋਂ ਦਾ ਇੱਕ ਪਰਿਵਾਰ ਜੋ ਕਿਸਾਨੀ ਨਾਲ ਸੰਬੰਧਿਤ ਹੈ ਤੇ ਉੱਥੋਂ ਦੇ ਜੋ ਮੋਹਤਬਰ ਨੇ ਇੱਕ ਪਰਿਵਾਰਕ ਮੈਂਬਰ, ਉਹ ਪਹਿਲਾਂ ਉਹਨਾਂ ਨੇ ਬਾਹਰ ਜਾ ਕੇ ਫੋਰਨ ਕੰਟਰੀ ਵਿੱਚ ਆਪਣਾ ਕਾਫੀ ਸਮਾਂ ਬਿਤਾਇਆ, ਕੰਮਕਾਰ ਕੀਤਾ। ਉਸ ਤੋਂ ਬਾਅਦ ਵਾਪਸ ਆਪਣੇ ਪੰਜਾਬ ਆ ਕੇ ਆਪਣੇ ਘਰ ਵਿੱਚ ਪਹੁੰਚ ਕੇ ਇੱਥੇ ਵੀ ਰੁਜ਼ਗਾਰ ਸ਼ੁਰੂ ਕਰ ਲਿਆ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਸੋ ਸਵਾਗਤ ਹੈ GBC update ਦੇ ਵਿੱਚ।
ਸਤਿ ਸ੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਆਮ ਦੇਖਿਆ ਗਿਆ ਕਿ ਲੋਕ ਬਾਹਰ ਜਾਂਦੇ ਨੇ, ਬਾਹਰ ਸੈੱਟ ਹੋ ਕੇ ਆਪਣੇ ਬੱਚੇ ਪਰਿਵਾਰ ਸਾਰਾ ਉੱਥੇ ਲੈ ਜਾਂਦੇ ਨੇ। ਤੁਸੀਂ ਬਾਹਰੋਂ ਜਾ ਕੇ ਕੰਮ ਕਰਕੇ ਵਾਪਸ ਫਿਰ ਪੰਜਾਬ ਚ ਆਏ ਹੋ ਤੇ ਆਪਣੇ ਘਰ ਦੇ ਵਿੱਚ ਬੈਠ ਕੇ ਕੰਮ ਸ਼ੁਰੂ ਕੀਤਾ, ਤੇ ਕਿਵੇਂ ਮਨ ਦੇ ਵਿੱਚ ਆਈ ਹੈ ਤੇ ਕੀ ਕੰਮ ਸ਼ੁਰੂ ਕੀਤਾ ਤੁਸੀਂ?
ਭਾਜੀ, ਬਾਹਰ ਗਏ ਤਾਂ ਜ਼ਰੂਰ ਸੀ, ਪਰ ਬਾਹਰ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਵਾਲਾ ਜਿਹੜਾ ਕੰਮ ਘਰ ਆ ਨਾ, ਉਹ ਬਾਹਰ ਨਹੀਂ ਆ। ਬਾਹਰ ਤਾਂ ਧੱਕੇ ਖਾਣ ਵਾਲੀ ਗੱਲ ਆ, ਜਿੰਨਾ ਮਰਜ਼ੀ ਵਧੀਆ ਕੰਮ ਵੀ ਹੋਵੇ, ਲੇਕਿਨ ਉਹ ਕਿਸੇ ਤੇ ਡਿਪੈਂਡ ਆ ਨਾ। ਫਿਰ ਘਰ ਆਣ ਕੇ ਹੀ ਜਾਣੀ ਸੋਚਿਆ ਵੀ ਆਪਣਾ ਹੀ ਕੋਈ ਬਿਜ਼ਨਸ ਚਲਾਈਏ। ਹੌਲੀ ਹੌਲੀ ਖੇਤੀਬਾੜੀ ਦੇ ਨਾਲ ਨਾਲ ਸੋਚਿਆ ਕਿ ਕੋਈ ਆਪਣਾ ਧੰਦਾ ਸ਼ੁਰੂ ਕਰ ਲਈਏ, ਫਿਰ ਚੱਕੀ ਲਾਈ।
ਤੇ ਇੱਕ ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਮੇਰੀ ਉਮਰ ਤਾਂ 55 ਸਾਲ ਹੋ ਗਈ।
ਬਾਹਰੋਂ ਆ ਕੇ ਤੁਸੀਂ ਇੱਥੇ ਬੈਠੇ ਹੋ ਘਰ ਚ ਆ ਕੇ, ਇੱਕ ਮਨ ਕਰਦਾ ਕਿ ਵਿਹਲੇ ਬੈਠ ਕੇ ਟਾਈਮ ਕਰੀਏ, ਹੁਣ ਉਮਰ ਲੰਘ ਗਈ ਹੈ ਤੇ ਜਿਹੜਾ ਅਗਲਾ ਸਾਡੀ ਜ਼ਿੰਦਗੀ ਹੈ ਉਹਨੂੰ ਅਸੀਂ ਰਿਲੈਕਸ ਹੋ ਕੇ ਬਿਤਾਈਏ। ਫਿਰ ਵੀ ਤੁਸੀਂ ਕੰਮ ਕਰਨ ਦਾ ਇੱਕ ਇਰਾਦਾ ਬਣਾਇਆ, ਮਨ ਬਣਾਇਆ, ਤੇ ਕਿਵੇਂ ਇਹ ਚੀਜ਼ ਸੋਚੀ ਜੀ ਫਿਰ?
ਇਹ ਭਾਜੀ, ਵਿਹਲੇ ਰਹਿ ਕੇ ਘਰ ਕੀ ਕਰਨਾ, ਬੈਠੇ ਤਾਂ ਬੈਠੇ ਰਹਿ ਹੀ ਜਾਣਾ। ਉਹਦੇ ਨਾਲੋਂ ਕੰਮ ਕਰਦੇ, ਜਿੰਨਾ ਚਿਰ ਕੰਮ ਹੁੰਦਾ ਆ ਓਨਾ ਚਿਰ ਕਰਨਾ ਹੀ ਚਾਹੀਦਾ।
ਬਿਲਕੁਲ ਜੀ, ਜਿੰਨਾ ਚਿਰ ਸਰੀਰ ਸਾਡਾ ਤੰਦਰੁਸਤ ਹੈ, ਕੰਮ ਕੋਈ ਨਾ ਕੋਈ ਕਰਦੇ ਰਹਿਣਾ ਚਾਹੀਦਾ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ, ਅਗਲਾ ਸਮਾਂ ਵੀ ਹੈ, ਉਹ ਵੀ ਵਧੀਆ ਢੰਗ ਤਰੀਕੇ ਨਾਲ ਵਧੀਆ ਚੱਲ ਫਿਰ ਕੇ ਹੀ ਸਮਾਂ ਬਤੀਤ ਹੋਵੇ। ਤੇ ਜਿਹੜਾ ਤੁਸੀਂ ਇਹ ਕੰਮ ਸ਼ੁਰੂ ਕੀਤਾ, ਚੱਕੀ ਦਾ ਕੰਮ ਸ਼ੁਰੂ ਕੀਤਾ ਜੀ, ਤੇ ਜਿਹੜੀ ਦੇਖ ਰਹੇ ਹਾਂ ਕਿ ਸਾਫ਼ ਸਫਾਈ ਵੀ ਕਾਫੀ ਇੱਥੇ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਤੇ ਕਿਵੇਂ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਤਾਂ ਜਾਣੀ ਮੈਨੂੰ ਆਪੂ ਨੂੰ ਨਹੀਂ ਚੰਗਾ ਲੱਗਦਾ ਵੀ ਗੰਦਾ ਥਾਂ ਹੋਵੇ। ਅਸੀਂ ਤਾਂ ਫਰਨੈਲ ਵੀ ਜਾਣੀ ਪੋਚੇ ਲਾਉਂਦੇ ਆ, ਐਨ ਸਾਫ਼ ਸਫਾਈਆ ਰੱਖੀ ਦਾ, ਸਾਫ਼ ਸੁਥਰਾ ਹੀ ਹੋਵੇ ਤਾਂ ਖਾਣ ਵਾਲੀ ਚੀਜ਼ ਆ, ਖਾਣ ਵਾਲੀ ਚੀਜ਼ ਸਾਫ਼ ਸੁਥਰੀ ਚਾਹੀਦੀ ਹੈ ਨਾ। ਇਸ ਕਰਕੇ ਸਾਫ਼ ਸਫਾਈਆ ਪੂਰਾ ਰੱਖੀ ਦਾ, ਬਾਕੀ ਦਾਣਾ ਫੱਕਾ ਜੋ ਵੀ ਆ ਸਾਫ਼ ਕਰਕੇ ਪੀਹ ਹੁੰਦਾ ਇੱਥੇ। ਹਾਂਜੀ।
ਤੇ ਕਿੰਨੇ ਕੁ ਤੁਸੀਂ ਕਣਕ ਰੋਜ਼ ਦੀ ਪੀਹ ਲੈਂਦੇ ਹੋ ਇੱਥੇ ਜੀ?
ਮੇਰੇ ਕੋਈ ਜਾਣੀ ਨਾਰਮਲੀ 4 ਤੋਂ 5 ਕੁਆਂਟਲ ਦੀ ਐਵਰੇਜ ਰਹਿੰਦੀ ਆ। ਹਾਂਜੀ।
ਆਮ ਅਸੀਂ ਦੇਖਦੇ ਹਾਂ ਕਿ ਰੂਟੀਨ ਦੇ ਵਿੱਚ ਜੋ ਚੱਕੀਆਂ ਪਿੰਡਾਂ ਦੇ ਵਿੱਚ ਲੱਗੀਆਂ ਜਾਂ ਸ਼ਹਿਰਾਂ 'ਚ ਵੀ ਲੱਗੀਆਂ, ਮਿੱਟੀ ਘੱਟਾ ਕਾਫੀ ਉੱਡਦਾ, ਜਿਹੜੇ ਕਣਕ ਆਟਾ ਪੀਹ ਹੁੰਦਾ ਉਹਦਾ ਵੀ ਘੱਟਾ ਕਾਫੀ ਉੱਡਦਾ, ਜੋ ਕਿ ਇਨਸਾਨ ਦੇ ਅੰਦਰ ਹੀ ਜਾਂਦਾ ਤੇ ਕਈ ਬਿਮਾਰੀਆਂ ਦਾ ਜਿਹੜਾ ਪੈਦਾ ਹੋਣ ਦਾ ਡਰ ਰਹਿੰਦਾ। ਤੇ ਕਿਵੇਂ ਤੁਸੀਂ ਇਹ ਚੀਜ਼ ਨੂੰ ਸੁਰੱਖਿਅਤ ਬਣਾਇਆ ਹੋਇਆ ਜੀ?
ਉਹ ਸਾਰੇ ਜੀ ਆਪੂ ਸਿਸਟਮ ਖੁਦ ਹੀ ਕੀਤਾ ਆ। ਉਹ ਆਪੂ ਸਿਸਟਮ ਗਾਹਾਂ ਦੇ ਗਾਹਾਂ ਅਸੀਂ ਤਿਆਰ ਕਰਕੇ ਆਪਣੇ ਕੋਲੋਂ ਹੀ ਦਿਮਾਗ ਨਾਲ ਜਾਣੀ ਸਾਰਾ ਕੀਤਾ। ਜਾਣੀ ਪਹਿਲਾਂ ਹੀ ਸੋਚਿਆ ਹੈਗਾ ਵੀ ਜੇ ਕਰਨਾ ਆ ਤਾਂ ਸਾਫ਼ ਸੁਥਰਾ ਕੰਮ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਇਸ ਕਰਕੇ ਜਾਣੀ ਪੂਰਾ ਸਫਾਈ ਵਾਲਾ ਫਲੋਰ ਲਾਇਓ ਆ। ਹਾਂਜੀ।
ਜਿਹੜਾ ਸਿਸਟਮ ਤੁਸੀਂ ਲਾਇਆ, ਇਹ ਦੇਖਿਆ ਜਾ ਰਿਹਾ ਕਿ ਕਿਤੇ ਵੀ ਨੇੜੇ ਨਜ਼ਦੀਕ ਜਾਂ ਆਪਾਂ ਸ਼ਹਿਰ 'ਚ ਵੀ ਦੇਖੀਏ ਤਾਂ ਇਦਾਂ ਦਾ ਜੋ ਮਸ਼ੀਨਾਂ ਨੇ ਤੁਸੀਂ ਲਾਈਆਂ, ਇਹ ਲੇਟੈਸਟ ਮਸ਼ੀਨ ਹੈ ਲੱਗੀ, ਕੋਈ ਇਦਾਂ ਦੀ ਮਸ਼ੀਨ ਲੱਗੀ ਦੇਖੀ ਨਹੀਂ ਕਿਤੇ।
ਇਹ ਜਦੋਂ ਪਹਿਲੀ ਵਾਰੀ ਇੱਧਰ ਹੁਸ਼ਿਆਰਪੁਰ ਜ਼ਿਲ੍ਹੇ 'ਚ ਤਾਂ ਮੈਂ ਹੀ ਲੈ ਕੇ ਆਇਆ ਸੀਗਾ। ਹਾਂਜੀ। ਪਹਿਲਾਂ ਪਹਿਲਾਂ ਸਾਰਿਆਂ ਤੋਂ ਸਿਸਟਮ ਇਹ ਉੱਧਰ ਮੋਗੇ ਏਰੀਏ 'ਚ ਚੱਲਦਾ ਸੀ, ਇੱਧਰ ਮੈਂ ਹੀ ਹੁਸ਼ਿਆਰਪੁਰ ਲਿਆਂਦਾ ਸੀ ਪਹਿਲੀ ਦਫਾ। ਮੇਰੇ ਕੋਲ ਹੋਰ ਵੀ ਬਹੁਤ ਵੀਰ ਭਰਾ ਆਏ, ਉਹਨੇ ਜਾਣੀ ਦੇਖਿਆ ਵੀ ਸਿਸਟਮ, ਜਦੋਂ ਮੈਂ Facebook 'ਤੇ ਪਾਈਆਂ ਵੀਡੀਓ ਤਾਂ ਉਹਨੇ ਦੇਖਿਆ ਤਾਂ ਆਏ ਦੇਖਣ, ਪਰ ਛੇਤੀ ਜਾਣੀ ਲਾਉਂਦੇ ਨਹੀਂ ਨਾ, ਇੱਥੇ ਖਰਚਾ ਜ਼ਿਆਦਾ ਆਉਂਦਾ, ਇਸ ਕਰਕੇ।
ਤੇ ਜਿਹੜੀ ਪਸਾਈ ਹੈ, ਕੀ ਭਾਅ ਲੈਂਦੇ ਪਸਾਈ ਦਾ?
ਪਸਾਈ ਹੁਣ ਇਸ ਟਾਈਮ ਤਾਂ ਹੈਗੀ ਆ ਕਣਕ ਦੀ ਪਸਾਈ 2 ਰੁਪਈਏ, ਸਾਫ਼ ਕਰਕੇ ਹੀ 2 ਰੁਪਈਏ ਪੀਨੇ ਅਸੀਂ। ਹਾਂਜੀ।
ਤੇ ਮਸਾਲਿਆਂ ਦੀ?
ਮਸਾਲੇ 10 ਰੁਪਈਏ ਵੀ ਆ, ਹਲਦੀ 20 ਰੁਪਈਏ ਆ, ਮਿਰਚਾਂ 20 ਰੁਪਈਏ ਆ। ਹਾਂਜੀ।
ਤੇ ਆਪਣੇ ਲੈਵਲ ਤੇ ਵੀ ਤੁਸੀਂ ਕੋਈ ਇਦਾਂ ਦੇ ਲਿਆ ਕੇ ਸਮਾਨ ਮਸਾਲੇ ਪੀਹ ਕੇ ਸੇਲ ਕਰਦੇ ਹੋ?
ਹਾਂਜੀ, ਹਲਦੀ ਦੇਈਦੀ ਆ ਆਪੂ ਖੁਦ ਪੀਹ ਕੇ, ਹਲਦੀ ਪੀਹਦੀ ਆ ਬਸ, ਹੋਰ ਸੌਦਾ ਨਹੀਂ ਕੋਈ ਪੀਹਦਾ। ਹਲਦੀ ਜ਼ਰੂਰ ਪੀਹਦੀ ਆ ਆਪਣੇ ਘਰ ਦੀ ਜਾਣੀ, ਉਹ ਵੀ ਘਰ ਦੀ ਹੁੰਦੀ ਆ ਸਾਡੇ।
ਤੇ ਪਿੰਡ ਵਾਸੀਆਂ ਵੱਲੋਂ ਕਿਵੇਂ ਦਾ ਦੇਖਿਆ ਜਾ ਰਿਹਾ ਕਿ ਇੱਥੇ ਤੁਹਾਡੇ ਕੋਲ ਆਉਂਦੇ ਜਾਂਦੇ ਨੇ, ਕਿਵੇਂ ਦੇ?
ਪਿੰਡ ਵਾਸੀ ਦਾ ਤਕਰੀਬਨ ਸਾਰੇ ਹੀ ਆਉਂਦੇ ਆ, ਤਕਰੀਬਨ। ਕੋਈ ਇੱਦਾਂ ਨਹੀਂ, ਹੋਰ ਵੀ ਆਲੇ ਦੁਆਲੇ ਦੇ ਪੰਜ ਸੱਤ ਪਿੰਡ ਤਕਰੀਬਨ ਆਉਂਦੇ ਮੇਰੇ ਕੋਲ।
ਡੇਲੀ ਜਾਣੀ ਵਧੀਆ, ਜਾਣੀ ਰੋਟੀ ਪਾਣੀ ਦਾ ਵਧੀਆ ਸਾਧਨ ਆ। ਨਾ ਜਾਣਾ ਕਿਸੇ ਬੰਨੇ, ਨਾ ਟ੍ਰੈਫਿਕ ਦਾ ਡਰ, ਨਾ ਲੈਣਾ ਨਾ ਦੇਣਾ, ਘਰ ਬੈਠੇ। ਹਾਂਜੀ।
ਤੇ ਕਿੰਨੇ ਤੁਹਾਡੇ ਬੱਚੇ ਅੱਗੇ ਜੀ?
ਇੱਕ ਬੇਟਾ ਹੈ ਜੀ।
ਕੀ ਕਰਦੇ ਜੀ ਉਹ?
ਉਹ ਵੀ ਬਾਹਰ ਆ, ਡਰਾਈਵਰ ਆ। ਹਾਂਜੀ।
ਤੇ ਤੁਸੀਂ ਵੀ ਬਾਹਰੋਂ ਆਏ ਹੋ, ਉਹ ਵੀ ਇਸ ਟਾਈਮ ਬਾਹਰ ਵਰਕ ਕਰ ਰਹੇ ਆ। ਤੇ ਫਿਰ ਵੀ ਤੁਸੀਂ ਇਹ ਚੀਜ਼ ਸੋਚ ਲਈ ਕਿ ਮੈਂ ਕਿਤੇ ਨਾ ਕਿਤੇ ਬੰਦਾ ਵੀ ਆਰੇ ਲੱਗਣ ਵਾਲੀ ਗੱਲ ਹੁੰਦੀ ਹੈ, ਇੱਕ ਟਾਈਮ ਪਾਸ ਹੋਣ ਵਾਲੀ ਗੱਲ ਹੁੰਦੀ ਹੈ।
ਹਾਂਜੀ, ਇਹ ਤਾਂ ਬਹੁਤ ਵਧੀਆ ਹੈ, ਜਾਣੀ ਘਰੇ ਬੈਠੇ ਆ, ਕੋਈ ਆਇਆ ਗਿਆ ਮੂੰਹ ਮੱਥੇ ਲੱਗੀ ਜਾਂਦਾ, ਜਾਣੀ ਇਹ ਤਾਂ ਨਹੀਂ ਵੀ ਇਕੱਲੇ ਬੈਠੇ ਆ। ਬਹੁਤ ਸੋਹਣਾ ਜਾਣੀ ਟਾਈਮ ਪਾਸ ਹੁੰਦਾ, ਗੱਲਾਂ ਬਾਤਾਂ ਕਰਦੇ ਰਹਿੰਦੇ, ਆਉਂਦੇ ਰਹਿੰਦੇ ਬੰਦੇ।
ਯਾਨੀ ਕਿ ਇੱਕ ਲੋਕਾਂ ਨਾਲ ਸੰਪਰਕ ਬਣਿਆ, ਲੋਕ ਆਉਂਦੇ ਨੇ, ਤੁਹਾਨੂੰ ਮਿਲਦੇ ਨੇ, ਦੋ ਚਾਰ ਗੱਲਾਂ ਬਾਤਾਂ ਹੁੰਦੀਆਂ ਨੇ, ਮਨ ਮੁਟਾਵ ਜਿਹੜੇ ਉਹ ਵੀ ਦੂਰ ਹੁੰਦੇ ਨੇ।
ਹਾਂਜੀ, ਉਹ ਟਾਈਮ ਪਾਸ ਵਧੀਆ ਹੋਈ ਜਾਂਦਾ, ਗੱਲਾਂ ਬਾਤਾਂ ਜਾਣੀ ਕਰਦੇ ਰਹਿੰਦੇ ਆ।
ਸੰਤੁਸ਼ਟ ਹੋ ਇਸ ਕੰਮ ਤੋਂ?
ਬਹੁਤ ਬਹੁਤ, ਮੈਂ ਤਾਂ ਬਹੁਤ ਸੰਤੁਸ਼ਟ ਹਾਂ। ਬਾਕੀ ਹੁਣ ਵੀ ਦੂਸਰਿਆਂ ਦਾ ਮੈਂ ਕਹਿ ਨਹੀਂ ਸਕਦਾ, ਆਪਾਂ ਤਾਂ ਖੁਸ਼ ਹਾਂ ਇਸ ਗੱਲ 'ਚ ਹੀ। ਹਾਂਜੀ।
ਲਓ ਜੀ, ਇਹਨਾਂ ਸਿੰਘ ਸਾਹਿਬ ਵੱਲੋਂ ਇੱਕ ਜਿਹੜੇ ਨੌਜਵਾਨ ਕਾਰੋਬਾਰ ਕੋਈ ਕਰਨ ਤੋਂ ਭੱਜਦੇ ਨੇ ਜਾਂ ਕੋਈ ਕੰਮ ਕਰਨ ਤੋਂ ਭੱਜਦੇ ਨੇ, ਉਹਨਾਂ ਲਈ ਇੱਕ ਮਿਸਾਲ ਬਣੇ ਹੋਏ ਨੇ ਕਿ ਇਹਨਾਂ ਦਾ ਇੱਕ ਇਹ ਮਨ ਦੇ ਵਿੱਚ ਸੋਚ ਹੈ ਜਾਂ ਦਿਮਾਗ ਦੇ ਵਿੱਚ ਇੱਕ ਸੋਚ ਹੈ ਕਿ ਵਿਹਲੇ ਰਹਿਣ ਨਾਲੋਂ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ, ਤਾਂ ਜੋ ਸਾਡੀ ਜੋ ਜ਼ਿੰਦਗੀ ਹੈ ਉਹ ਕਿਸੇ ਨਾ ਕਿਸੇ ਕੰਮ ਦੇ ਰਾਹੀਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਰੁੱਝ ਸਕੀਏ ਤੇ ਆਪਣੇ ਪਰਿਵਾਰ ਨੂੰ ਕੋਈ ਨਾ ਕੋਈ ਇਨਕਮ ਦਾ ਜਿਹੜਾ ਸੋਰਸ ਹੈ ਉਹ ਬਣਦਾ ਰਹੇ। ਸੋ ਕੈਮਰਾ ਪਰਸਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।